ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਸੱਸ ਸਹੁਰੇ ਤੋਂ ਪਰੇਸ਼ਾਨ ਹੋ ਕੇ ਦਰਅਸਲ ਤਿੰਨ ਬੱਚਿਆਂ ਦੀ ਮਾਂ ਨੇ ਜ਼ਹਿਰ ਨਿਗਲ ਲਿਆ, ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਤਾਂ ਬਿਲਕੁਲ ਜੋ ਜਾਣਕਾਰੀ ਸਾਹਮਣੇ ਆਈ ਹੈ, ਦਰਅਸਲ ਮ੍ਰਿਤਕਾ ਦੇ ਉੱਤੇ ਕਹਿ ਸਕਦੇ ਉਹਦੇ ਚਰਿੱਤਰ ਦੇ ਉੱਤੇ ਇਲਜ਼ਾਮ ਲਗਾਏ ਜਾ ਰਹੇ ਸੀ, ਜਿਸ ਤੋਂ ਬਾਅਦ ਉਹ ਤੰਗ ਪਰੇਸ਼ਾਨ ਰਹਿਣ ਲੱਗੀ। ਆਪਣੇ ਆਪ ਨੂੰ ਸੱਚਾ ਸਾਬਿਤ ਕਰਨ ਲਈ ਸੱਸ ਦੇ ਨਾਲ ਕਈ ਵਾਰ ਲੜਾਈ ਵੀ ਕੀਤੀ ਹੈ, ਪਰ ਫਿਰ ਵੀ ਉਸਦੇ ਸਹੁਰਾ ਪਰਿਵਾਰ ਦੇ ਵੱਲੋਂ ਲਗਾਤਾਰ ਉਸਦੇ ਚਰਿੱਤਰ ਦੇ ਉੱਪਰ ਦੋਸ਼ ਲਗਾਏ ਗਏ ਸੀ, ਜਿਸ ਤੋਂ ਤੰਗ ਪਰੇਸ਼ਾਨ ਹੋ ਕੇ ਮਹਿਲਾ ਨੇ ਜਦੋਂ ਸਾਰੀ ਗੱਲ ਆਪਣੇ ਕਹਿ ਸਕਦੇ ਆ ਕਿ ਪਤੀ ਦੇ ਨਾਲ ਕੀਤੀ ਤਾਂ ਪਤੀ ਨੇ ਵੀ ਕੋਈ ਸਾਥ ਨਹੀਂ ਦਿੱਤਾ, ਤਾਂ ਮਹਿਲਾ ਨੇ ਬੀਤੇ ਦਿਨੀ ਫਿਰ ਜ਼ਹਿਰੀਲਾ ਪਦਾਰਥ ਖਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਤਾਂ ਬਿਲਕੁਲ ਤਿੰਨ ਬੱਚਿਆਂ ਦੀ ਮਾਂ ਦੱਸੀ ਜਾ ਰਹੀ ਹੈ। ਹੁਣ ਮ੍ਰਿਤਕਾ ਦੇ ਪਰਿਵਾਰਿਕ ਮੈਂਬਰ ਯਾਨੀ ਕਿ ਉਸਦੇ ਪੇਕੇ ਪਰਿਵਾਰ ਦੇ ਵੱਲੋਂ ਲਗਾਤਾਰ ਇਲਜ਼ਾਮ ਨੇ ਜਿਹੜੇ ਸਹੁਰਾ ਪਰਿਵਾਰ ਤੇ ਲਗਾਏ ਗਏ ਨੇ ਔਰ ਇਨਸਾਫ ਦੀ ਮਦਦ ਮੰਗ ਰਹੇ ਨੇ।
ਇਹ ਮੇਰੇ ਮੰਮੀ ਡੈਡੀ ਨਾਲ ਲੜਦੇ ਝਗੜਦੇ ਸੀ, ਆਪਸ ਵਿੱਚ ਲੜਦੇ ਤਿੰਨੇ। ਇਹ ਕਹਿੰਦੇ ਸੀ ਵੀ ਤੁਸੀਂ ਆਪਣੇ ਪਲਾਟ 'ਤੇ ਚੱਲ ਜਾਓ ਖਾਲੀ 'ਚ, ਇਦਾਂ ਹੀ ਆਪਣੇ ਸਿਰ ਤੇ ਪਾਓ ਕਮਰੇ ਕਮਰੇ ਕੁਮਰੇ ਪਾਓ ਤੇ ਆਪਣੇ ਰਹੋ ਉੱਥੇ। ਤੇ ਦੁਖੀ ਹੋ ਕੇ ਉਹਨਾਂ ਦਵਾਈ ਖਾ ਲਈ। ਮਹੀਨਿਆਂ ਤੋਂ ਗੱਲ ਚੱਲਦੀ ਆਉਣ ਦੀ ਸੀ ਤੇ ਇਦਾਂ ਹੀ ਅੱਗੇ ਚੱਲਦਾ ਸੀ ਮਾੜਾ ਮੋਟਾ, ਤਾਂ ਅਸੀਂ ਘਰੇ ਬਹਿ ਕੇ ਨਿਬੇੜ ਲੈਂਦੇ ਹਾਂ ਗੱਲ। ਅਸੀਂ ਕਿਹਾ ਵੀ ਚੱਲ ਨਿਬੜ ਜੇਗੀ, ਸਾਨੂੰ ਨਹੀਂ ਇਹ ਗੱਲ ਦਾ ਪਤਾ। ਬਾਕੀ ਅਸੀਂ ਕੰਮਾਂ ਕਾਰਾਂ ਤੇ ਗਏ ਹਾਂ, ਮੈਂ ਵੀ ਕੰਮ ਤੇ ਹਾਂ, ਤੇ ਮਗਰੋਂ ਇਹਨੇ ਇਹ ਕੰਮ ਕਰ ਲਿਆ। ਸ਼ਹਿਰ ਗਈ, ਸ਼ਹਿਰੋਂ ਆ ਕੇ ਪਤਾ ਲੱਗਾ ਮੈਨੂੰ ਦਵਾਈ ਖਾ ਲਈ।
ਮੇਰਾ ਨਾਮ ਰੋਬਿਨ ਰੰਧਾਵਾ, ਸ਼ਹੀਦ ਨਗਰ ਮਹੱਲਾ ਮੇਰਾ, ਮੈਂ ਉੱਥੋਂ ਦਾ ਮੌਜੂਦਾ ਐਮਸੀ ਹਾਂ ਜੀ। ਇਹ ਆਪਣੇ ਸਹੁਰਿਆਂ ਨੂੰ ਤੰਗ ਆ ਕੇ ਕੁੜੀ ਨੇ ਦਵਾਈ ਖਾਧੀ ਹੈ ਜੀ। ਪਹਿਲਾਂ ਵੀ ਇਹ ਕੁੜੀ ਦੇ ਸਹੁਰੇ ਨੂੰ ਤੰਗ ਪਰੇਸ਼ਾਨ ਕਰਦੇ, ਦੋ ਤਿੰਨ ਵਾਰੀ ਪਹਿਲਾਂ ਵੀ ਮੈਂ ਰਾਜੀਨਾਮਾ ਕਰਵਾ ਚੁੱਕਾ ਵਾਂ ਜੀ। ਇਹ ਹਸਪੀਟਲ ਬਰੋਲ ਹਸਪੀਟਲ ਗਏ ਸੀ ਲੈ ਕੇ, ਕੁੜੀ ਦਾ ਭਰਾ ਗਿਆ ਵਾ ਨਾਲ, ਤੇ ਜਦੋਂ ਉਹਨਾਂ ਨੇ ਖੜਿਆ ਤੇ ਉੱਥੇ ਜਾਂਦਿਆਂ ਉਹਨਾਂ ਨੇ ਮ੍ਰਿਤ ਘੋਸ਼ਿਤ ਕਰ ਦਿੱਤਾ ਗਿਆ ਕੁੜੀ ਨੂੰ।
ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ?
ਭਾਜੀ, ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆਂ ਵੀ ਕੁੜੀ ਦੇ ਜਿਹੜੇ ਭਰਾ ਭੈਣਾਂ ਉਹਨਾਂ ਦੇ ਨਾਲ ਨਿਆਂ ਕੀਤਾ ਜਾਵੇ ਭਾਜੀ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆਂ ਵੀ ਕੁੜੀ ਦੇ ਸਹੁਰਿਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਭਾਜੀ।
ਦਾ ਨਾਂ ਲੱਭਾ, ਮਹੱਲਾ ਸ਼ਹੀਦਾਂ ਨਗਰ, ਡਿਸਟ੍ਰਿਕਟ ਗੁਰਦਾਸਪੁਰ ਜੀ। ਇਹ ਮੇਰੀ ਭੈਣ ਦੀ ਡੈਥ ਹੋਈ ਹੈ। ਉਹਨਾਂ ਦਾ ਨਾਂ ਕੋਮਲ ਸੀ, ਅਮੀਪੁਰ ਵਿਆਹੀ ਸੀ, ਡਿਸਟ੍ਰਿਕਟ ਗੁਰਦਾਸਪੁਰ ਪੈਂਦੀ ਆ। ਉਹਨਾਂ ਦੇ ਹਸਬੈਂਡ ਦਾ ਨਾਂ ਸੰਦੀਪ। ਭਾਜੀ, ਉਹਨਾਂ ਦੀ ਡੈਥ ਹੋਈ ਸੀ ਕਿ ਸੱਸ ਸਹੁਰਾ ਉਹਨਾਂ ਨੂੰ ਤੰਗ ਕਰਦੇ ਸੀ।
ਕੀ ਨਾਂ ਸੀ ਉਹਨਾਂ ਦਾ?
ਉਹਨਾਂ ਦਾ ਨਾਂ ਸੀ, ਸਹੁਰੇ ਦਾ ਨਾਂ ਸੀ ਕਰਮੇ ਸ਼ਾਹ, ਸੱਸ ਦਾ ਨਾਂ ਸੀ ਮਨਜੀਤ ਕੌਰ ਜੀ। ਸਾਨੂੰ ਬੜਾ ਚਿਰ ਹੋ ਗਿਆ ਜੀ ਇਹਨਾਂ ਦੀ ਸ਼ਾਦੀ ਹੋਈ ਨੂੰ, 12 ਸਾਲ।
ਤੇ ਕੀ ਕਹਿੰਦੇ ਤੁਹਾਨੂੰ?
ਮਤਲਬ ਕਿ ਇਹ ਸ਼ੁਰੂ ਸ਼ੁਰੂ ਤੋਂ ਜੋ ਬੱਚੇ ਹੋਏ ਆ ਨਾ, ਤੇ ਬੱਚੇ ਵੀ ਆਪਾਂ ਹੀ ਸਾਂਭੇ ਆ। ਤਿੰਨ ਬੱਚੇ ਹੋਏ, ਤਿੰਨੇ ਵੱਡੇ ਆਪਰੇਸ਼ਨ ਹੋਏ ਆ, ਦੋ ਕੁੜੀਆਂ ਇੱਕ ਮੁੰਡਾ। ਉਹ ਸਾਰੇ ਪੈਸੇ ਵੀ ਆਪਾਂ ਲਾਏ, ਸਾਂਭੇ ਵੀ ਆਪਾਂ। ਇਹ ਪਿੱਛੇ ਕੋਈ ਨਹੀਂ ਆਉਂਦਾ ਰਿਹਾ।